ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਵਿੱਚ ਭਾਈ ਨੰਦ ਲਾਲ ਜੀ ਦਾ ਜੀਵਨ ਬਿਆਨ ਕਰਾਂਗੇ। ਉਹ ਕਲਗੀਧਰ ਪਿਤਾ ਦੇ ਦਰਬਾਰ ਦੇ ਸ਼ਿੰਗਾਰ, ਉੱਘੇ ਵਿਦਵਾਨ ਤੇ ਪੱਕੇ ਸ਼ਰਧਾਲੂ ਸਿੱਖ ਹੋਏ ਹਨ। ਉਹਨਾਂ ਦੇ ਜੀਵਨ ਦਾ ਪੂਰਨ ਵਿਸਥਾਰ ਨਾਲ ਬਿਆਨ ਕਰਾਂਗੇ ਜੀ। ਭਾਈ ਨੰਦ ਲਾਲ ਜੀ ਸ੍ਰੀ ਕਲਗੀਧਰ ਜੀ ਦੇ ਦਰਬਾਰ ਦੇ ਸ਼ਿੰਗਾਰ, ਅਰਬੀ ਅਤੇ ਫਾਰਸੀ ਦੇ ਵਿਦਵਾਨ, ਉੱਘੇ ਕਵੀ ਅਤੇ ਪੱਕੇ ਸ਼ਰਧਾਲੂ ਸਿੱਖ ਹੋਏ ਹਨ। ਆਪ ਦੇ ਪਿਤਾ ਮੁਨਸ਼ੀ ਛੱਜੂ ਰਾਮ ਫਾਰਸੀ ਦੇ ਪ੍ਰਸਿੱਧ ਵਿਦਵਾਨ ਸਨ। ਉਹ ਸੰਨ ਸੋਲਾਂ ਸੌ ਤੀਹ ਵਿੱਚ ਹਿੰਦੁਸਤਾਨੋਂ ਗਜ਼ਨੀ ਚਲੇ ਗਏ ਤੇ ਉੱਥੇ ਆਪਣੀ ਲਿਆਕਤ ਦੇ ਬਲ ਨਾਲ ਉੱਥੋਂ ਦੇ ਹਾਕਮ ਮੀਰ ਮੁਨਸ਼ੀ ਬਣ ਗਏ ਤੇ ਉੱਥੇ ਹੀ ਉਹਨਾਂ ਦੇ ਘਰ ਸੰਨ ਸੋਲਾਂ ਸੌ ਤੇਤੀ ਨੂੰ ਭਾਈ ਨੰਦ ਲਾਲ ਜੀ ਦਾ ਜਨਮ ਹੁੰਦਾ ਹੈ। ਆਪਣੀ ਪੜ੍ਹਾਈ ਦਾ ਜਿਹੜਾ ਉਹ ਯੋਗ ਪ੍ਰਬੰਧ ਕੀਤਾ ਜਾਂਦਾ ਹੈ ਤੇ ਜਿਸ ਦਾ ਆਪ ਚੰਗਾ ਫਾਇਦਾ ਉਠਾਉਂਦੇ ਹੋ। ਉਹ ਅਰਬੀ ਤੇ ਹਿਸਾਬ ਦੇ ਬੜੇ ਚੰਗੇ ਵਿਦਵਾਨ ਸਨ। ਜਦ ਉਹ ਬਾਰਾਂ ਸਾਲਾਂ ਦੇ ਹੋਏ ਤਾਂ ਕੁਲ ਰੀਤ ਮੂਜਬ ਉਹਨਾਂ ਦੇ ਪਿਤਾ ਨੇ ਕੁਲ ਗੁਰੂ ਪਾਸੋਂ ਉਹਨਾਂ ਨੂੰ ਵੈਸ਼ਨੋ ਧਰਮ ਦੀ ਦੀਖਿਆ ਦਿਵਾ ਕੇ ਵੈਸ਼ਨੋ ਧਰਮ ਦਾ ਚਿੰਨ੍ਹ ਲੱਕੜ ਦੀ ਮਾਲਾ ਜਾਂ ਕੰਠੀ ਉਹਨਾਂ ਦੇ ਗਲ ਪਾਉਣ ਦੀ ਰਸਮ ਕਰਨੀ ਚਾਹੀ, ਤਾਂ ਭਾਈ ਨੰਦ ਲਾਲ ਜੀ ਨੇ ਕੰਠੀ ਪਵਾਉਣੋਂ ਨਾਂਹ ਕਰ ਦਿੱਤੀ ਤੇ ਕਿਹਾ ਹੈ ਕਿ ਮੈਨੂੰ ਪਰਮਾਤਮਾ ਦੇ ਨਾਮ ਦੀ ਕੰਠੀ ਚਾਹੀਦੀ ਹੈ। ਆਪ ਅਜੇ ਸਤਾਰਾਂ ਅਠਾਰਾਂ ਵਰ੍ਹਿਆਂ ਦੇ ਸਨ ਕਿ ਆਪ ਦੇ ਮਾਤਾ ਪਿਤਾ ਦਾ ਦੇਹਾਂਤ ਹੋ ਜਾਂਦਾ ਹੈ ਤੇ ਸੰਨ ਸੋਲਾਂ ਸੌ ਬਵੰਜਾ ਵਿੱਚ ਉਦਾਸ ਹੋ ਕੇ ਗਜ਼ਨੀ ਤੋਂ ਮੁਲਤਾਨ ਪਹੁੰਚ ਜਾਂਦੇ ਹਨ। ਉੱਥੇ ਉਹ ਦਿੱਲੀ ਦਰਵਾਜ਼ੇ ਘਰ ਬਣਾ ਕੇ ਰਹਿਣ ਲੱਗ ਪੈਂਦੇ ਹਨ ਤੇ ਉੱਥੇ ਹੀ ਉਹਨਾਂ ਦੇ ਸੇਵਕ ਤੇ ਸ਼ਾਗਿਰਦ ਉਹਨਾਂ ਨੂੰ ਆਗਾ ਭਾਵ ਕਿ ਸਵਾਮੀ ਕਹਿ ਕੇ ਬੁਲਾਇਆ ਕਰਦੇ ਸਨ। ਇਸੇ ਕਰਕੇ ਉਹਨਾਂ ਦੇ ਮਹੱਲੇ ਦਾ ਨਾਮ ਆਗਾਪੁਰ ਪੈ ਜਾਂਦਾ ਹੈ। ਮੁਲਤਾਨ ਵਿੱਚ ਇੱਕ ਸਿੱਖ ਘਰਾਣੇ ਦੀ ਲੜਕੀ ਨਾਲ ਆਪ ਜੀ ਦਾ ਵਿਆਹ ਹੁੰਦਾ ਹੈ। ਇਸੇ ਤੋਂ ਆਪ ਜੀ ਦੇ ਮਨ ਵਿੱਚ ਸਿੱਖੀ ਲਈ ਪਿਆਰ ਪੈਦਾ ਹੋ ਜਾਂਦਾ ਹੈ। ਇਸ ਪਿਆਰ ਦੇ ਖਿੱਚੇ ਸੰਨ ਸੋਲਾਂ ਸੌ ਬਾਹਠ ਵਿੱਚ ਪਹਿਲਾਂ ਅੰਮ੍ਰਿਤਸਰ ਦੇ ਦਰਸ਼ਨਾਂ ਲਈ ਪਹੁੰਚਦੇ ਹੋ ਤੇ ਉੱਥੋਂ ਆਪ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸੇਵਾ ਵਿੱਚ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਜਾਂਦੇ ਹੋ ਤੇ ਗੁਰੂ ਜੀ ਤੋਂ ਗੁਰੂ ਉਪਦੇਸ਼ ਲੈ ਕੇ ਗੁਰਸਿੱਖੀ ਦੀ ਦਾਤ ਪ੍ਰਾਪਤ ਕਰਕੇ ਪੱਕੇ ਗੁਰਸਿੱਖ ਬਣ ਜਾਂਦੇ ਹਨ। ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਦਾ ਪੁੱਤਰ ਬਹਾਦਰ ਸ਼ਾਹ ਜਦੋਂ ਆਪ ਜੀ ਬਾਰੇ ਸੁਣਦਾ ਹੈ, ਆਪ ਜੀ ਦੀ ਲਿਆਕਤ ਤੇ ਗੁਣਾਂ ਦਾ ਹਾਲ ਸੁਣਦਾ ਹੈ, ਤਾਂ ਉਸਨੇ ਆਪ ਨੂੰ ਆਪਣੇ ਪਾਸ ਆਗਰੇ ਸੱਦਿਆ ਤੇ ਆਪਣਾ ਮੀਰ ਮੁਨਸ਼ੀ ਬਣਾ ਲਿਆ। ਫਿਰ ਆਪ ਜੀ ਆਗਰੇ ਹੀ ਰਹਿਣ ਲੱਗ ਪਏ। ਸੰਨ ਸੋਲਾਂ ਸੌ ਛਿਆਨਵੇਂ ਵਿੱਚ ਔਰੰਗਜ਼ੇਬ ਨੇ ਸ਼ਹਿਜ਼ਾਦਾ ਮੁਅੱਜ਼ਮ ਨੂੰ ਪਹਾੜੀ ਰਾਜਿਆਂ ਤੇ ਗੁਰੂ ਜੀ ਵਿਰੁੱਧ ਜੰਗ ਕਰਨ ਲਈ ਭੇਜਿਆ। ਭਾਈ ਨੰਦ ਲਾਲ ਜੀ ਨੇ ਗੁਰੂ ਜੀ ਬਾਬਤ ਅਜਿਹੇ ਢੰਗ ਨਾਲ ਗੱਲ ਸਮਝਾਈ ਕਿ ਸ਼ਹਿਜ਼ਾਦੇ ਨੇ ਗੁਰੂ ਜੀ ਨਾਲ ਜੰਗ ਕਰਨ ਦੀ ਥਾਂ ਉਹਨਾਂ ਨਾਲ ਮਿੱਤਰਤਾ ਕਾਇਮ ਕਰ ਲਈ ਸੀ।
ਫਿਰ ਇੱਕ ਵਾਰ ਦੀ ਗੱਲ ਹੈ, ਜਦੋਂ ਈਰਾਨ ਦੇ ਬਾਦਸ਼ਾਹ ਨੇ ਔਰੰਗਜ਼ੇਬ ਨੂੰ ਚਿੱਠੀ ਭੇਜੀ, ਇਸ ਦਾ ਜਵਾਬ ਫਾਰਸੀ ਵਿੱਚ ਤਿਆਰ ਕਰਨ ਲਈ ਬਾਦਸ਼ਾਹ ਦੇ ਦਰਬਾਰ ਦੇ ਸਾਰੇ ਵਿਦਵਾਨ ਸੱਦੇ ਗਏ। ਭਾਈ ਨੰਦ ਲਾਲ ਹੋਰਾਂ ਦਾ ਤਿਆਰ ਕੀਤਾ ਗਿਆ ਉੱਤਰ ਸਭ ਤੋਂ ਵਧੀਆ ਸਮਝਿਆ ਗਿਆ। ਤੇ ਜਦੋਂ ਇੱਕ ਵਾਰ ਕੁਰਾਨ ਦੀ ਆਇਤ ਕਰਨ ਬਾਰੇ ਬਾਦਸ਼ਾਹ ਦਰਬਾਰ ਵਿੱਚ ਚਰਚਾ ਕੀਤੀ ਗਈ ਤਾਂ ਜਿਹੜੇ ਅਰਥ ਭਾਈ ਨੰਦ ਲਾਲ ਜੀ ਨੇ ਕੀਤੇ ਸਨ, ਉਹ ਬਹੁਤ ਵਧੀਆ ਸਨ ਤੇ ਔਰੰਗਜ਼ੇਬ ਬੜਾ ਖੁਸ਼ ਹੋਇਆ ਸੀ। ਬਾਦਸ਼ਾਹ ਨੇ ਸ਼ਹਿਜ਼ਾਦਾ ਮੁਅੱਜ਼ਮ ਨੂੰ ਕਿਹਾ ਕਿ ਕਿੰਨੀ ਮਾੜੀ ਗੱਲ ਹੈ ਕਿ ਇੰਨਾ ਲਾਇਕ ਵਿਦਵਾਨ ਕਾਫਰ ਬਣਿਆ ਰਹੇ, ਇਸ ਨੂੰ ਮੁਸਲਮਾਨ ਬਣਾਉਣਾ ਚਾਹੀਦਾ ਹੈ। ਭਾਈ ਨੰਦ ਲਾਲ ਜੀ ਨੂੰ ਬਾਦਸ਼ਾਹ ਦੀ ਇਸ ਦਲੀਲ ਦਾ ਪਤਾ ਲੱਗਾ ਤਾਂ ਇਸ ਤੇ ਭਾਈ ਸਾਹਿਬ ਸ਼ਹਿਜ਼ਾਦਾ ਮੁਅੱਜ਼ਮ ਦੀ ਨੌਕਰੀ ਛੱਡ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਹਜ਼ੂਰੀ ਵਿੱਚ ਅਨੰਦਪੁਰ ਸਾਹਿਬ ਆ ਗਏ ਤੇ ਆਪ ਜੀ ਦੇ ਨਾਲ ਇੱਕ ਮੁਸਲਮਾਨ ਅਫਸਰ ਗਿਆਸੁਦੀਨ ਦਰੋਗਾ ਵੀ ਆਇਆ ਸੀ। ਔਰ ਅਨੰਦਪੁਰ ਸਾਹਿਬ ਆਪ ਗੁਰਮੁਖਾਂ ਵਾਲਾ ਜੀਵਨ ਗੁਜ਼ਾਰਨ ਲੱਗ ਪਏ ਸਨ ਤੇ ਆਪ ਦੇ ਘਰ ਆਏ ਗਏ ਲਈ ਨਿਤ ਲੰਗਰ ਚੱਲਦਾ ਸੀ। ਉੱਥੇ ਹੋਰ ਵੀ ਕਈ ਸਿੱਖਾਂ ਦੇ ਘਰ ਲੰਗਰ ਚੱਲਦੇ ਸਨ, ਗੁਰੂ ਕਾ ਲੰਗਰ ਵੀ ਸੀ। ਇੱਕ ਵਾਰ ਸ੍ਰੀ ਕਲਗੀਧਰ ਜੀ ਨੇ ਸਭ ਲੰਗਰਾਂ ਦੀ ਪ੍ਰੀਖਿਆ ਕੀਤੀ। ਆਪ ਨੇ ਸਭ ਲੰਗਰਾਂ ਨਾਲੋਂ ਭਾਈ ਨੰਦ ਲਾਲ ਜੀ ਦਾ ਲੰਗਰ ਵੱਧ ਪਸੰਦ ਕੀਤਾ ਤੇ ਉਹਨਾਂ ਦੀ ਸਿੱਖ ਸੇਵਾ ਸਭ ਤੋਂ ਵੱਧ ਸਹੂਲਤ ਕੀਤੀ ਗਈ। ਭਾਈ ਨੰਦ ਲਾਲ ਜੀ ਨੇ ਸਤਿਗੁਰੂ ਮਹਿਮਾ, ਭਗਤੀ ਅਤੇ ਗਿਆਨ ਦੇ ਵਿਸ਼ੇ ਉੱਤੇ ਬਹੁਤ ਸਾਰੀਆਂ ਪੁਸਤਕਾਂ ਲਿਖੀਆਂ ਹਨ, ਜਿਵੇਂ ਕਿ ਜ਼ਿੰਦਗੀ ਨਾਮਾ, ਤੋਸ਼ੀਫੋਸਨਾ, ਗੰਜਨਾਮਾ, ਜੋਤ ਵਿਕਾਸ, ਦੀਵਾਨ ਗੋਇਆ, ਇਸ਼ਨਾ ਦਸਤੂਰ, ਅਰਜ਼ੁਲ ਅਲਫਾਜ਼ ਅਤੇ ਖਾਤਮਾ। ਆਪ ਜੀ ਦੇ ਨਾਮ ਦਾ ਇੱਕ ਤਨਖਾਹਨਾਮਾ ਵੀ ਹੈ। ਜਦ ਸ੍ਰੀ ਦਸ਼ਮੇਸ਼ ਜੀ ਨੇ ਖਾਲਸਾ ਸਾਜਿਆ ਤੇ ਖੰਡੇ ਦਾ ਅੰਮ੍ਰਿਤ ਛਕਾ ਕੇ ਧਰਮ ਯੁੱਧਾਂ ਲਈ ਸੰਤ ਸੂਰਮੇ ਤਿਆਰ ਕਰਨੇ ਸ਼ੁਰੂ ਕੀਤੇ ਤਾਂ ਭਾਈ ਨੰਦ ਲਾਲ ਜੀ ਦੇ ਮਨ ਵਿੱਚ ਵੀ ਧਰਮ ਹਿੱਤ ਜੂਝਣ ਦੀ ਰੀਤ ਪੈਦਾ ਹੋ ਗਈ ਸੀ। ਉਹਨਾਂ ਨੇ ਬੇਨਤੀ ਕੀਤੀ ਕਿ ਮੈਨੂੰ ਵੀ ਅੰਮ੍ਰਿਤ ਛਕਾਓ ਅਤੇ ਤੇਗ ਵਾਹੁਣ ਦੀ ਸੇਵਾ ਬਖਸ਼ੋ, ਤਾਂ ਸ੍ਰੀ ਕਲਗੀਧਰ ਜੀ ਨੇ ਉਹਨਾਂ ਨੂੰ ਤੇਗ ਦੀ ਥਾਂ ਕਲਮ ਦੇ ਦਿੱਤੀ ਅਤੇ ਫਰਮਾਇਆ, ਤੁਸੀਂ ਇਹ ਚਲਾਓ, ਇਸ ਰਾਹੀਂ ਪੰਥ ਦੀ ਸੇਵਾ ਕਰੋ। ਜਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬੋਂ ਚਲੇ ਗਏ ਤਾਂ ਭਾਈ ਨੰਦ ਲਾਲ ਜੀ ਮੁਲਤਾਨ ਵਿੱਚ ਆਪਣੇ ਘਰ ਜਾ ਰਹੇ ਅਤੇ ਉਹ ਭਜਨ ਬੰਦਗੀ ਦੇ ਨਾਲ ਗੁਰਸਿੱਖੀ ਅਤੇ ਵਿੱਦਿਆ ਦਾ ਪ੍ਰਚਾਰ ਕਰਦੇ ਰਹੇ। ਉੱਥੇ ਹੀ ਉਹਨਾਂ ਦਾ ਦੇਹਾਂਤ ਸਤਾਰਾਂ ਸੌ ਪੰਜ ਨੂੰ ਬਹੱਤਰ ਸਾਲ ਦੀ ਉਮਰ ਵਿੱਚ ਹੋ ਗਿਆ। ਸੋ ਇਹ ਸੀ ਭਾਈ ਨੰਦ ਲਾਲ ਜੀ ਦਾ ਜੀਵਨ ਬਿਰਤਾਂਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਵੀਡੀਓਜ਼ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਜੀ।